ਜੀ, ਮੈਂ ਤੁਹਾਡਾ ਆਪਣਾ Babbu Dilhord, ਤੁਸੀਂ ਦੇਖ ਰਹੇ ਹੋ ਮਿਸ਼ਨ ਪੰਜਾਬ ਦਾ ਚੈਨਲ। ਜੁੜ ਚੁੱਕੇ ਨੇ ਅੱਜ ਮੇਰੇ ਨਾਲ ਨਵਜੋਤ ਬਾਜਵਾ ਜੀ, ਹਲਕਾ ਰਾਜਪੁਰਾ ਤੋਂ ਨੇ, ਕਾਫੀ ਐਕਟਿਵ ਇਨਸਾਨ ਨੇ। ਬਾਜਵਾ ਜੀ, ਇੱਕ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਨਵਜੋਤ ਬਾਜਵਾ ਜੀ ਨੇ ਇੱਕ ਲਿਫਟਾਂ ਲਗਵਾਉਣ ਦਾ ਕੰਮ ਸ਼ੁਰੂ ਕੀਤਾ ਸੀਗਾ, ਪਰ ਪਤਾ ਨਹੀਂ ਲੱਗ ਰਿਹਾ ਹੈਗਾ ਉਹ ਕਦੋਂ ਸ਼ੁਰੂ ਹੋਏਗਾ।
ਜੀ ਬੱਬੂ ਜੀ, ਗੱਲ ਇਹ ਸੀ ਕਿ ਜਿਹੜਾ ਟੈਂਡਰ ਦਾ ਕੰਮ ਹੁੰਦਾ ਹੈ, ਜਿਹੜੇ ਸਿਵਲ ਦੇ ਬੰਦਿਆਂ ਨੂੰ ਪਤਾ ਹੈ ਜ਼ਿਆਦਾ ਕਿ ਟੈਂਡਰ ਨੂੰ ਥੋੜਾ ਟਾਈਮ ਤਾਂ ਲੱਗਦਾ ਹੀ ਹੈ ਜੀ।
ਹਾਂ, ਹੂੰ
ਤੇ ਲੋਕ ਜਿਹੜੇ ਅਨੰਗਹੀਨ ਹੈ, ਹੈਂਡੀਕੈਪ ਹੈ, ਬਜ਼ੁਰਗ ਹੈ, ਸੀਨੀਅਰ ਸਿਟੀਜ਼ਨ ਨਹੀਂ ਚੜ੍ਹ ਪਾਉਂਦੇ ਆਪਣੇ।
ਬਿਲਕੁਲ ਬਿਲਕੁਲ ਬਿਲਕੁਲ
ਤੇ ਉਹੀ ਮੈਂ ਮੰਗ ਲੈ ਕੇ ਸੈਂਟਰ ਸਰਕਾਰ ਤੇ ਵੀ, ਡੀਆਰਐਮ ਅੰਬਾਲਾ ਨੂੰ, ਆਪਣੇ ਰੇਲ ਮੰਤਰੀ ਜੀ ਨੂੰ, Ravneet bittu ਜੀ ਨੂੰ ਵੀ ਮੇਰੀ ਮੁਲਾਕਾਤ ਹੁੰਦੀ ਰਹੀ ਤੇ ਉਹਨਾਂ ਨੇ ਸਾਡੀ ਇਹ ਪੌਣੇ ਦੋ ਕਰੋੜ ਦੇ ਕਰੀਬ ਲਿਫਟਾਂ ਤਿੰਨ ਪਾਸ ਕੀਤੀਆਂ ਜੀ। ਸੱਤ ਫੁੱਟ ਦਾ ਘੱਟੋ ਘੱਟ ਖੱਡਾ ਪਹਿਲਾਂ ਥੱਲੇ ਮਾਰਦੇ ਆ ਲਿਫਟ ਦੇ ਰਿਗਾਰਡਿੰਗ, ਤੇ ਜਿਹੜਾ ਖੱਡੇ ਮਾਰਨ ਦੇ ਸਮੇਂ ਬਹੁਤ ਵਾਇਰਿੰਗਸ ਹੈ, ਕਿਉਂਕਿ ਗੱਲ ਇਹ ਕਿ ਆਪਣਾ ਸਟੇਸ਼ਨ ਸੱਤਰ ਅੱਸੀ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਹੈ ਤੇ ਬਹੁਤ ਜ਼ਿਆਦਾ ਥੱਲੇ ਤਾਰਾਂ ਹੈ, ਸੀਵਰੇਜ ਦੀ ਲਾਈਨਾਂ, ਪਾਣੀ ਦੀ ਲਾਈਨਾਂ।
ਬਿਲਕੁਲ, ਮੈਂ ਦੇਖਿਆ ਖਬਰ।
ਜਦੋਂ ਵੀ ਜਿੱਥੇ ਖੱਡਾ ਮਾਰਦੇ ਸੀ ਉੱਥੇ ਪੱਟਦੇ ਸੀ ਤਾਂ ਨਵੀਂ ਲਾਈਨ ਸੀਵਰੇਜ ਦੀ ਨਿਕਲ ਜਾਂਦੀ ਸੀ, ਕੋਈ ਤਾਰਾਂ ਨਿਕਲ ਗਈਆਂ ਜੀ, ਐਦਾਂ ਕੁਝ ਉਹ ਨਿਕਲਦਾ ਰਿਹਾ। ਤੇ ਇਸ ਕਰਕੇ ਜੀ ਫਿਰ ਜਦੋਂ ਕੰਟਰੈਕਟਰ ਨੇ ਆਪਣੇ ਪੂਰੇ ਤਰੀਕੇ ਨਾਲ ਕੰਮ ਕੀਤਾ, ਪਹਿਲਾਂ ਲਾਈਨਿੰਗ ਸ਼ਿਫਟ ਕੀਤੀਆਂ, ਤਾਰਾਂ ਸ਼ਿਫਟ ਕੀਤੀਆਂ, ਸਾਰਾ ਕੰਮ ਸ਼ਿਫਟ ਹੋਣ ਤੋਂ ਬਾਅਦ ਹੀ ਖੱਡਾ ਪੂਰਾ ਹੋਇਆ ਜੀ। ਇਹ ਦਸੰਬਰ ਦੇ ਐਂਡ ਤੱਕ ਕੰਪਲੀਟ ਹੋ ਜਾਊਗਾ, ਨਵੇਂ ਸਾਲ ਤੇ ਮਤਲਬ ਸ਼ਹਿਰ ਵਾਸੀਆਂ ਨੂੰ ਆਪਣੇ ਲਿਫਟ ਦਾ ਤੋਹਫਾ ਮਿਲ ਜਾਊਗਾ।
ਪਰ ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਸੀਗੀ ਕਿ ਬਾਜਵਾ ਨੇ ਕੰਮ ਤਾਂ ਸ਼ੁਰੂ ਕਰਵਾਇਆ, ਪਤਾ ਨਹੀਂ ਨਹੀਂ ਕਰਵਾਇਆ, ਪਰ ਵੀਡੀਓ ਪਹਿਲਾਂ ਪਾ ਦਿੱਤੀ।
ਛੋਟਾ ਕੰਮ ਤਾਂ ਕੋਈ ਹੈ ਨਹੀਂ ਜੀ, ਤੇ ਵੱਡਾ ਕੰਮ ਹੈ, ਸੈਂਟਰ ਸਰਕਾਰ ਦਾ ਕੰਮ ਹੈ।
ਹੂੰ
ਤੁਸੀਂ ਮੈਨੂੰ ਪੁੱਛੋ ਮੈਂ ਕਿੰਨੀ ਵਾਰੀ ਜਾਂਦਾ, ਮੈਂ ਅੰਬਾਲਾ ਨਾਲ ਮੇਰੀ ਕਿੰਨੀ ਮੁਲਾਕਾਤਾਂ ਹੋਈਆਂ, ਡੀਆਰਐਮ ਸਾਹਿਬ ਇੱਥੇ ਸਟੇਸ਼ਨ ਤੇ ਕਿੰਨੀ ਵਾਰੀ ਆਏ, ਸਾਡੀ ਕਿੰਨੀਆਂ ਮੀਟਿੰਗਾਂ ਹੋਈਆਂ। ਹੁਣੇ ਪਿੱਛੇ Ravneet bittu ਜੀ ਆਏ ਸੀ ਦੋ ਮਹੀਨੇ ਪਹਿਲਾਂ, ਰਾਜਪੁਰੇ ਆਏ ਸੀ ਜੀ, ਉਦੋਂ ਵੀ ਸਾਡੀ ਇੱਕ ਘੰਟਾ, ਪੂਰੀ ਇੱਕ ਘੰਟਾ ਸਾਡੀ ਮੀਟਿੰਗ ਚੱਲੀ ਉਸੀ ਜਗ੍ਹਾ ਤੇ ਖੜ ਕੇ ਜਿੱਥੇ ਆਪਾਂ ਇਸ ਟਾਈਮ ਖੜੇ ਆ ਨਾ, ਇਸੀ ਜਗ੍ਹਾ ਤੇ ਸਾਡੀ ਬਿੱਟੂ ਜੀ ਨਾਲ ਮੀਟਿੰਗ ਚੱਲੀ, ਪੂਰੇ ਸਟੇਸ਼ਨ ਦਾ ਮੁਆਇਨਾ ਹੋਇਆ।
ਇੱਥੇ ਰਾਜਪੁਰੇ ਆਏ ਸੀਗੇ। ਹੂੰ
ਤੇ ਲੋਕਾਂ ਨੂੰ, ਜਿਹੜੇ ਲੋਕ ਚੜ੍ਹ ਰਹੇ ਆ, ਤੁਸੀਂ ਦੇਖ ਸਕਦੇ ਹੋ ਹੁਣ ਬਜ਼ੁਰਗ ਆ ਰਹੇ ਆ ਉੱਧਰੋਂ ਦੀ, ਇੰਨਾ ਸਮਾਨ ਲੈ ਕੇ ਆ ਰਹੇ ਨੇ, ਹੈਵੀ ਸਮਾਨ ਹੈ, ਨਹੀਂ ਚੜ੍ਹਿਆ ਜਾਂਦਾ ਜੀ। ਤਕਰੀਬਨ ਸੱਠ ਸੱਤਰ ਪੌੜੀਆਂ ਨੇ ਜੀ ਇੱਕ ਸਾਈਡ ਦੀਆਂ, ਦੂਜੇ ਸਾਈਡ ਦੀਆਂ ਫਿਰ ਦੁਬਾਰਾ ਨੇ, ਤੇ ਤਾਂ ਹੀ ਇਸ ਕਰਕੇ ਲਿਫਟ ਦਾ ਕੰਮ ਦੇਖੋ ਤੁਸੀਂ ਤੁਹਾਡੇ ਸਾਹਮਣੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈਗਾ।
ਬਿਲਕੁਲ ਬਿਲਕੁਲ, ਮੈਂ ਦੇਖ ਹਾਂ
ਪਹਿਲਾਂ ਤਾਂ ਸਟਾਰਟਿੰਗ ਚ ਹੈ ਜੀ ਪਹਿਲੀ ਲਿਫਟ ਦਾ ਜੀ, ਜਿਹੜੀ ਪਹਿਲੀ ਸਟਾਰਟਿੰਗ ਸਟੇਸ਼ਨ ਦੇ ਐਂਟਰੀ ਤੇ, ਦੂਜੀ ਪਲੇਟਫਾਰਮ ਨੰਬਰ ਇੱਕ ਤੇ ਬਣ ਰਹੀ ਹੈ ਜੀ, ਆ ਤੀਜੀ ਤੀਸਰੇ ਤੇ, ਤੀਜੇ ਦੂਜੇ ਪਲੇਟਫਾਰਮ ਇਕੱਠਾ ਹੀ ਹੈ ਜੀ, ਤੀਸਰੀ ਤਿੰਨ ਲਿਫਟ।
ਹੂੰ ਹੂੰ ਠੀਕ ਹੈ। ਹਾਂ, ਪਹਿਲੀ, ਦੂਜੀ ਤੇ ਤੀਜੀ, ਤਿੰਨ ਲਿਫਟਾਂ ਲੱਗੀਆਂ।
ਹਾਂ,
ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਇਹ ਲਿਫਟਾਂ ਰਾਜਪੁਰੇ ਹਲਕੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ?
ਸਾਰੇ ਨੇ, ਕੋਈ ਵੀ ਚੜ੍ਹਦਾ ਤਾਂ ਚੜ੍ਹ ਕੇ ਅਗਲਾ ਇਹੀ ਕਹਿੰਦਾ ਹੋਣਾ ਕਿ ਇਹ ਐਡਾ ਵੱਡਾ ਪੁੱਲ ਬਣਾਤਾ।
ਬਿਲਕੁਲ ਬਿਲਕੁਲ, ਹਾਂ।
ਤੇ ਫਿਰ ਮੇਰੇ ਮਨ 'ਚ ਉਦੋਂ ਆਇਆ ਕਿ ਯਾਰ ਵੱਡੇ ਵੱਡੇ ਸਟੇਸ਼ਨ ਲਿਫਟਾਂ ਲੱਗੀਆਂ ਹੋਈਆਂ, ਦਿੱਲੀ ਲੱਗੀਆਂ ਹੋਈਆਂ, ਚੰਡੀਗੜ੍ਹ ਲੱਗੀਆਂ ਹੋਈਆਂ, ਤਾਂ ਸਾਡੇ ਸਟੇਸ਼ਨ ਤੇ ਵੀ ਹੋਣੀ ਚਾਹੀਦੀ ਹੈ। ਉੱਥੇ ਵੀ ਤਾਂ ਪੈਸੰਜਰ ਹੀ ਨੇ, ਜਿਹੜੇ ਪੈਸੰਜਰ ਇੱਥੇ ਉਹੀ ਪੈਸੰਜਰ ਉੱਥੇ ਹੈ।
ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਜਿਹੜਾ ਕੰਮ ਤੁਸੀਂ ਕਰਾਇਆ ਇਹ ਕਿਸੇ ਲੀਡਰ ਨੂੰ ਕਰਵਾਉਣਾ ਚਾਹੀਦਾ ਸੀ?
ਇਹਦੇ ਟੈਂਡਰ ਲੱਗੇ ਹੋਏ ਨੇ ਜੀ। ਆ ਆ ਟੈਂਡਰ ਲੱਗਿਆ ਸੀ ਆਪਣਾ ਸਟੇਸ਼ਨ ਦਾ ਲੱਗਿਆ ਹੋਇਆ ਜੀ, ਆਹ ਦੇਖੋ ਜੀ, ਇੱਕ ਕਰੋੜ ਚੁਰੰਜਾ ਲੱਖ।
ਠੀਕ ਹੈ। ਠੀਕ ਹੈ ਜੀ, ਹਾਂ, ਇੱਕ ਕਰੋੜ ਚੁਰੰਜਾ ਲੱਖ ਸੰਤਾਲੀ ਹਜ਼ਾਰ ਤਿੰਨ ਸੌ ਬਾਨਵੇਂ।
ਹਾਂਜੀ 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 ਤੇ ਨਵੇਂ ਸਾਲ ਤੇ ਆਪਣੇ ਲਈ ਚਾਲੂ ਹੈ ਜੀ ਇਹ ਆਪਣੇ ਲਈ।
ਚਲ, ਓਪਨਿੰਗ ਕੌਣ ਕਰਨ ਆ ਰਿਹਾ?
ਦੇਖੋ ਜੀ, ਆਪਾਂ ਡਿਵੀਜ਼ਨ 'ਚ Ravneet bittu ਜੀ ਨਾਲ ਵੀ ਗੱਲ ਕਰਾਂਗੇ, ਮੰਤਰੀ ਨੇ ਸਟੇਟ ਦੇ, ਤੇ ਡੀਆਰਐਮ ਸਾਹਿਬ ਅੰਬਾਲਾ ਤੋਂ ਹੋ ਗਏ।
ਠੀਕ ਹੈ। ਹੂੰ
ਤੇ ਮੇਰੀ ਇੱਕ ਮਨੋਂ ਇੱਛਾ ਹੈ ਕਿ ਆਪਣੇ ਸ਼ਹਿਰ ਦੇ ਸੀਨੀਅਰ ਸਿਟੀਜ਼ਨ ਤੋਂ ਅਸੀਂ ਪਹਿਲ ਉਦਘਾਟਨ ਕਰਾਈਏ।
ਪੁੱਛਣੇ ਚਾਹੁੰਦਾ, ਲੋਕ ਪੁੱਛਦੇ ਆ ਕਿ ਜਿਹੜਾ ਬਾਜਵਾ ਇੰਨਾ ਐਕਟਿਵ ਹੈ, ਕਾਰਨ ਕੀ ਹੈ?
ਹਾਂਜੀ ਹਾਂਜੀ।
ਕਿਤੇ ਅਗਲੇ ਵਾਰੀ ਐਮਐਲਏ ਦੀ ਸੀਟ ਲ- ਵਾਸਤੇ ਤਾਂ ਨਹੀਂ ਚੋਣ ਲ- ਕਰ ਰਿਹਾ ਇਹ?
ਨਹੀਂ ਦੇਖੋ ਜੀ, ਆਪਣਾ
ਨਵਜੋਤ ਬਾਜਵਾ ਜੀ ਵੱਲੋਂ ਇੱਕ ਅੰਗਹੀਣ ਲੋਕਾਂ ਵੱਲੋਂ ਇੱਕ ਲਿਫਟ ਲਗਵਾਉਣ ਦਾ ਇੱਕ ਪ੍ਰਬੰਧ ਕੀਤਾ ਗਿਆ ਸੀਗਾ। ਬਾਜਵਾ ਜੀ, ਤੁਹਾਡਾ ਸਵਾਗਤ ਹੈ ਮਿਸ਼ਨ ਪੰਜਾਬ ਦਾ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਬੱਬੂ ਜੀ, ਤੁਸੀਂ ਸਮਾਂ ਦਿਆ ਮੈਨੂੰ, ਤੁਸੀਂ ਇਸ ਸਟੇਸ਼ਨ ਰਾਜਪੁਰਾ ਰੇਲਵੇ ਸਟੇਸ਼ਨ ਤੇ ਪਹੁੰਚੇ, ਤੁਹਾਡਾ ਬਹੁਤ ਧੰਨਵਾਦ ਹੈ ਜੀ ਪਹੁੰਚਣ ਲਈ।
ਬਾਜਵਾ ਜੀ, ਇੱਕ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਨਵਜੋਤ ਬਾਜਵਾ ਜੀ ਨੇ ਇੱਕ ਲਿਫਟਾਂ ਲਗਵਾਉਣ ਦਾ ਕੰਮ ਸ਼ੁਰੂ ਕੀਤਾ ਸੀਗਾ, ਪਰ ਪਤਾ ਨਹੀਂ ਲੱਗ ਰਿਹਾ ਹੈਗਾ ਉਹ ਕਦੋਂ ਸ਼ੁਰੂ ਹੋਏਗਾ।
ਐਕਚੁਅਲੀ ਬੱਬੂ ਜੀ, ਗੱਲ ਇਹ ਸੀ ਕਿ ਜਿਹੜਾ ਟੈਂਡਰ ਦਾ ਕੰਮ ਹੁੰਦਾ ਹੈ, ਜਿਹੜੇ ਸਿਵਲ ਦੇ ਬੰਦਿਆਂ ਨੂੰ ਪਤਾ ਹੈ ਜ਼ਿਆਦਾ ਕਿ ਟੈਂਡਰ ਨੂੰ ਥੋੜਾ ਟਾਈਮ ਤਾਂ ਲੱਗਦਾ ਹੀ ਹੈ ਜੀ। ਟੈਂਡਰ ਲੱਗਣਾ, ਇੰਪਲੀਮੈਂਟ ਹੋਣਾ, ਕਿਸੇ ਨੂੰ ਮਿਲਣਾ, ਅੱਗੇ ਜਿਹੜੇ ਠੇਕੇ ਠੇਕੇਦਾਰ ਟੈਂਡਰ ਲੈਂਦੇ ਆ, ਕੰਟਰੈਕਟਰ, ਉਹ ਆ ਕੇ ਮੌਕਾ ਦੇਖਦੇ ਆ ਕਿ ਕਿ ਮੌਕੇ ਤੇ ਕੀ ਕੀ ਹੈ।
ਤੁਸੀਂ ਹਾਂ ਹਾਂ
ਤਾਂ ਆਪਣੇ ਸਟੇਸ਼ਨ ਤੇ ਨਾ ਜਦ ਦੀ ਇਹ ਨਵੀਂ ਲਾਈਨ ਪਈ ਹੈ ਨਾ, ਡੀਐਫਸੀਸੀਐਲ ਨੇ ਜਿਹੜੀ ਲਾਈਨ ਪਾਈ ਹੈ ਨਵੀਂ ਲਾਈਨ ਕਰਕੇ ਨਾ ਜੀ ਬਹੁਤ ਜ਼ਿਆਦਾ ਲੋਕਾਂ ਨੂੰ ਦਿੱਕਤ ਵੀ ਆਈ ਹੈ।
ਬਿਲਕੁਲ
ਜਿਹੜਾ ਇਹ ਪੌੜੀਆਂ ਵਾਲਾ ਪੁੱਲ ਬਣਿਆ, ਇਹ ਲਾਈਨ ਕਰਕੇ ਹੀ ਮੇਨ ਬਣਿਆ। ਇਹ ਲੋਕ ਜਿਹੜੇ ਅਨੰਗਹੀਨ ਹੈ, ਹੈਂਡੀਕੈਪ ਹੈ, ਬਜ਼ੁਰਗ ਹੈ, ਸੀਨੀਅਰ ਸਿਟੀਜ਼ਨ ਨਹੀਂ ਚੜ੍ਹ ਪਾਉਂਦੇ ਆ। ਉਹੀ ਮੈਂ ਮੰਗ ਲੈ ਕੇ ਸੈਂਟਰ ਸਰਕਾਰ ਤੇ ਵੀ, ਡੀਆਰਐਮ ਅੰਬਾਲਾ ਨੂੰ, ਆਪਣੇ ਰੇਲ ਮੰਤਰੀ ਜੀ ਨੂੰ, Ravneet bittu ਜੀ ਨੂੰ ਵੀ ਮੇਰੀ ਮੁਲਾਕਾਤ ਹੁੰਦੀ ਰਹੀ ਤੇ ਉਹਨਾਂ ਨੇ ਸਾਡੀ ਇਹ ਪੌਣੇ ਦੋ ਕਰੋੜ ਦੇ ਕਰੀਬ ਲਿਫਟਾਂ ਤਿੰਨ ਪਾਸ ਕੀਤੀਆਂ ਜੀ। ਤੇ ਇਹਦਾ ਕੰਮ ਥੋੜਾ ਡਿਲੇ ਤਾਂ ਹੋ ਗਿਆ। ਇੱਕ ਤਾਂ ਜੀ ਜਦੋਂ ਖੱਡਾ ਮਾਰਦੇ ਆ ਉਰੇ ਸੱਤ ਫੁੱਟ ਦਾ ਘੱਟੋ ਘੱਟ ਖੱਡਾ ਪਹਿਲਾਂ ਥੱਲੇ ਮਾਰਦੇ ਆ ਲਿਫਟ ਦੇ ਰਿਗਾਰਡਿੰਗ, ਤੇ ਜਿਹੜਾ ਖੱਡੇ ਮਾਰਨ ਦੇ ਸਮੇਂ ਬਹੁਤ ਵਾਇਰਿੰਗਸ ਹੈ, ਕਿਉਂਕਿ ਗੱਲ ਇਹ ਕਿ ਆਪਣਾ ਸਟੇਸ਼ਨ ਸੱਤਰ ਅੱਸੀ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਹੈ ਤੇ ਬਹੁਤ ਜ਼ਿਆਦਾ ਥੱਲੇ ਤਾਰਾਂ ਹੈ, ਸੀਵਰੇਜ ਦੀ ਲਾਈਨਾਂ, ਪਾਣੀ ਦੀ ਲਾਈਨਾਂ।
ਬਿਲਕੁਲ, ਮੈਂ ਦੇਖਿਆ ਕਵਰੇਜ। ਹਾਂ
ਜਦੋਂ ਵੀ ਜਿੱਥੇ ਖੱਡਾ ਮਾਰਦੇ ਸੀ ਉੱਥੇ ਪੱਟਦੇ ਸੀ ਤਾਂ ਨਵੀਂ ਲਾਈਨ ਸੀਵਰੇਜ ਦੀ ਨਿਕਲ ਜਾਂਦੀ ਸੀ, ਕੋਈ ਤਾਰਾਂ ਨਿਕਲ ਗਈਆਂ ਜੀ, ਐਦਾਂ ਕੁਝ ਉਹ ਨਿਕਲਦਾ ਰਿਹਾ। ਤੇ ਇਸ ਕਰਕੇ ਜੀ ਫਿਰ ਜਦੋਂ ਕੰਟਰੈਕਟਰ ਨੇ ਆਪਣੇ ਪੂਰੇ ਤਰੀਕੇ ਨਾਲ ਕੰਮ ਕੀਤਾ, ਪਹਿਲਾਂ ਲਾਈਨਿੰਗ ਸ਼ਿਫਟ ਕੀਤੀਆਂ, ਤਾਰਾਂ ਸ਼ਿਫਟ ਕੀਤੀਆਂ, ਸਾਰਾ ਕੰਮ ਸ਼ਿਫਟ ਹੋਣ ਤੋਂ ਬਾਅਦ ਹੀ ਖੱਡਾ ਪੂਰਾ ਹੋਇਆ ਜੀ। ਤਾਂ ਕਰਕੇ ਥੋੜਾ ਡਿਲੇ ਹੋ ਗਿਆ ਕੰਮ 'ਚ, ਪਰ ਹੁਣ ਕੰਮ ਪੂਰਾ ਜ਼ੋਰਾਂ ਤੇ ਹੈ ਜੀ ਤੇ ਦਸੰਬਰ ਦੇ ਐਂਡ ਤੱਕ ਕੰਪਲੀਟ ਹੋ ਜਾਊਗਾ। ਨਵੇਂ ਸਾਲ ਤੇ ਮਤਲਬ ਸ਼ਹਿਰ ਵਾਸੀਆਂ ਨੂੰ ਆਪਣੇ ਲਿਫਟ ਦਾ ਤੋਹਫਾ ਮਿਲ ਜਾਊਗਾ ਜੀ।
ਹਾਂ, ਪਿਛਲੇ ਵਾਰੀ ਜਿਹੜੀ ਕਵਰੇਜ ਕੀਤੀ ਸੀਗੀ ਕਿ ਲਗਭਗ ਇੱਕ ਸਾਲ ਹੋ ਗਿਆ, ਪਰ ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਸੀਗੀ ਕਿ ਬਾਜਵਾ ਨੇ ਕੰਮ ਤਾਂ ਸ਼ੁਰੂ ਕਰਵਾਇਆ, ਪਤਾ ਨਹੀਂ ਨਹੀਂ ਕਰਵਾਇਆ, ਪਰ ਵੀਡੀਓ ਪਹਿਲਾਂ ਪਾ ਦਿੱਤੀ।
ਨਹੀਂ ਚਲੋ ਜੀ, ਦੇਖੋ ਜੀ, ਕੰਮ ਥੋੜਾ ਦੇਰੀ ਵੀ ਹੋ ਜਾਂਦੀ ਹੈ, ਇਹ ਕਿਹੜਾ ਛੋਟਾ ਕੰਮ ਤਾਂ ਕੋਈ ਹੈ ਨਹੀਂ ਜੀ, ਇਹ ਵੱਡਾ ਕੰਮ ਹੈ, ਸੈਂਟਰ ਸਰਕਾਰ ਦਾ ਕੰਮ ਹੈ।
ਹੂੰ ਹੂੰ
ਤੁਸੀਂ ਮੈਨੂੰ ਪੁੱਛੋ ਮੈਂ ਕਿੰਨੀ ਵਾਰੀ ਜਾਂਦਾ, ਮੈਂ ਡੀਆਰਐਮ ਅੰਬਾਲਾ ਨਾਲ ਮੇਰੀ ਕਿੰਨੀ ਮੁਲਾਕਾਤਾਂ ਹੋਈਆਂ, ਡੀਆਰਐਮ ਸਾਹਿਬ ਇੱਥੇ ਸਟੇਸ਼ਨ ਤੇ ਕਿੰਨੀ ਵਾਰੀ ਆਏ, ਸਾਡੀ ਕਿੰਨੀਆਂ ਮੀਟਿੰਗਾਂ ਹੋਈਆਂ। ਹੁਣੇ ਪਿੱਛੇ Ravneet bittu ਜੀ ਆਏ ਸੀ ਦੋ ਮਹੀਨੇ ਪਹਿਲਾਂ, ਰਾਜਪੁਰੇ ਆਏ ਸੀ ਜੀ, ਉਦੋਂ ਵੀ ਸਾਡੀ ਇੱਕ ਘੰਟਾ, ਪੂਰੀ ਇੱਕ ਘੰਟਾ ਸਾਡੀ ਮੀਟਿੰਗ ਚੱਲੀ ਉਸੀ ਜਗ੍ਹਾ ਤੇ ਖੜ ਕੇ ਜਿੱਥੇ ਆਪਾਂ ਇਸ ਟਾਈਮ ਖੜੇ ਆ ਨਾ, ਇਸੀ ਜਗ੍ਹਾ ਤੇ ਸਾਡੀ ਬਿੱਟੂ ਜੀ ਨਾਲ ਮੀਟਿੰਗ ਚੱਲੀ।
ਇੱਥੇ ਰਾਜਪੁਰੇ ਆਏ ਸੀਗੇ।
ਪੂਰੇ ਸਟੇਸ਼ਨ ਦਾ ਮੁਆਇਨਾ ਹੋਇਆ, ਕੀ ਕੀ ਚੀਜ਼ ਦੀ ਲੋੜ ਹੈ, ਕੀ ਕੀ ਚੀਜ਼ ਚਾਹੀਦੀ ਹੈ ਆਪਾਂ ਸਟੇਸ਼ਨ ਤੇ।
ਹੂੰ
ਤੇ ਮੇਨ ਚਲੋ ਆਪਣੇ ਲਿਫਟਾਂ ਦਾ ਮੇਨ ਸਭ ਤੋਂ ਪਹਿਲ ਲਿਫਟ ਹੈ ਜੀ।
ਜਦੋਂ ਲੋਕਾਂ ਨੂੰ, ਜਿਹੜੇ ਲੋਕ ਚੜ੍ਹ ਰਹੇ ਆ, ਤੁਸੀਂ ਦੇਖ ਸਕਦੇ ਹੋ ਹੁਣ ਬਜ਼ੁਰਗ ਆ ਰਹੇ ਆ ਉੱਧਰੋਂ ਦੀ, ਇੰਨਾ ਸਮਾਨ ਲੈ ਕੇ ਆ ਰਹੇ ਨੇ, ਹੈਵੀ ਸਮਾਨ ਹੈ, ਨਹੀਂ ਚੜ੍ਹਿਆ ਜਾਂਦਾ ਜੀ। ਤਕਰੀਬਨ ਸੱਠ ਸੱਤਰ ਪੌੜੀਆਂ ਨੇ ਜੀ ਇੱਕ ਸਾਈਡ ਦੀਆਂ, ਦੂਜੇ ਸਾਈਡ ਦੀਆਂ ਫਿਰ ਦੁਬਾਰਾ ਨੇ, ਤੇ ਤਾਂ ਹੀ ਇਸ ਕਰਕੇ ਲਿਫਟ ਦਾ ਕੰਮ ਦੇਖੋ ਤੁਸੀਂ ਤੁਹਾਡੇ ਸਾਹਮਣੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈਗਾ।
ਬਿਲਕੁਲ ਬਿਲਕੁਲ ਮੈਂ ਦੇਖ
ਇੱਕ ਤਾਂ ਜੀ ਸਟੇਸ਼ਨ ਦਾ ਪਲੇਟਫਾਰਮ ਥੋੜਾ ਛੋਟਾ ਹੈ, ਛੋਟੇ ਹੋਣ ਕਰਕੇ ਵੀ ਥੋੜੀ ਦਿੱਕਤਾਂ ਬਹੁਤ ਆਈਆਂ।
ਹੂੰ
ਮੈਂ ਕੰਟਰੈਕਟਰ ਨੂੰ ਡੇਲੀ ਮਿਲਦਾ ਰਹਿੰਦਾ ਸੀ, ਹੁਣ ਪਿਛਲੇ ਤਿੰਨ ਮਹੀਨੇ ਤੋਂ ਮੈਂ ਡੇਲੀ ਆ ਰਿਹਾ ਸਟੇਸ਼ਨ ਤੇ। ਜਿਹੜੀ ਜਿਹੜੀ ਦਿੱਕਤ ਕੰਟਰੈਕਟਰ ਨੂੰ ਆਉਂਦੀ ਹੈ ਉਹ ਮੇਰੇ ਨਾਲ ਗੱਲ ਕਰਦਾ ਹੈ, ਅਸੀਂ ਅੱਗੇ ਡਿਵੀਜ਼ਨ 'ਚ ਗੱਲ ਕਰਦੇ ਹਾਂ, ਸਾਰੇ ਰੀਲ ਰਲ ਮਿਲ ਕੇ ਹੀ ਕੰਮ ਚੱਲ ਰਿਹਾ ਜੀ, ਤਾਂ ਹੀ ਆਪਣੇ ਕੰਮ 'ਤੇ ਥੋੜੀ ਤੇਜ਼ੀ ਆਈ ਹੋਈ ਹੈ ਕੰਮ।
ਇੱਕ ਲਿਫਟ ਦੇ ਉੱਤੇ ਕਿੰਨਾ ਖਰਚਾ ਆ ਚੁੱਕਿਆ ਇਸ ਟਾਈਮ?
ਨਹੀਂ, ਟੋਟਲ ਤਿੰਨ ਲਿਫਟਾਂ ਦੇ ਟੈਂਡਰ ਹੈ ਜੀ, ਤਿੰਨ ਲਿਫਟਾਂ ਇਕੱਠੀਆਂ ਹੀ ਲੱਗਣਗੀਆਂ ਜੀ।
ਤਿੰਨ ਲਿਫਟਾਂ, ਪਰ ਪਿਛਲੀ ਵਾਰੀ ਦੋ ਲਿਫਟਾਂ ਦੀ ਗੱਲ ਹੋਈ ਸੀਗੀ।
ਨਹੀਂ ਨਹੀਂ, ਤਿੰਨ ਹੀ ਹੈ ਜੀ, ਤਿੰਨ ਹੀ ਹੈ ਟੋਟਲ ਤਿੰਨ।
ਹਾਂ, ਚਲੋ ਦੇਰ ਆਏ ਦਰੁਸਤ ਆਏ, ਪਰ ਬਹੁਤ ਜ਼ਿਆਦਾ ਨਿਬੜ ਚੁੱਕਿਆ ਹੈ ਨਾ ਆਪਣਾ ਕੰਮ।
ਹਾਂਜੀ ਹਾਂਜੀ, ਨਹੀਂ ਨਹੀਂ ਬਿਲਕੁਲ, ਪਹਿਲਾਂ ਤਾਂ ਸਟਾਰਟਿੰਗ 'ਚ ਹੈ ਜੀ ਪਹਿਲੀ ਲਿਫਟ ਦਾ ਜੀ, ਜਿਹੜੀ ਪਹਿਲੀ ਸਟਾਰਟਿੰਗ ਸਟੇਸ਼ਨ ਦੇ ਐਂਟਰੀ ਤੇ, ਦੂਜੀ ਪਲੇਟਫਾਰਮ ਨੰਬਰ ਇੱਕ ਤੇ ਬਣ ਰਹੀ ਹੈ ਜੀ, ਆ ਤੀਜੀ ਤੀਸਰੇ ਤੇ ਹੈ, ਤੀਜੇ ਦੂਜੇ ਪਲੇਟਫਾਰਮ ਇਕੱਠਾ ਹੀ ਹੈ ਜੀ, ਤੀਸਰੀ ਤਿੰਨ ਲਿਫਟ।
ਹੂੰ ਹੂੰ ਠੀਕ ਹੈ। ਹਾਂ, ਪਹਿਲੀ, ਦੂਜੀ ਤੇ ਤੀਜੀ, ਤਿੰਨ ਲਿਫਟਾਂ ਲੱਗੀਆਂ ਚੁੱਕੀਆਂ ਹੈ ਨਾ।
ਹਾਂਜੀ ਹਾਂਜੀ ਬਿਲਕੁਲ।
ਇਹ ਦੱਸੋ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਇਹ ਲਿਫਟਾਂ ਰਾਜਪੁਰੇ ਹਲਕੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ?
ਦੇਖੋ ਜੀ, ਇਹ ਤਾਂ
ਕਿਵੇਂ ਲੱਗਿਆ ਤੁਹਾਨੂੰ ਕਿ ਹਾਂ ਇਹ ਲਗਵਾਉਣੀ ਹੈ ਰਾਜਪੁਰੇ ਲਈ ਬਹੁਤ ਜ਼ਰੂਰੀ ਹੈ? ਕੀ ਸੋਚਿਆ ਸੀਗਾ ਕਿ ਕੋਈ ਇਹੋ ਜਿਹਾ ਦਾ ਬੰਦਾ ਦੇਖਿਆ ਸੀਗਾ ਜਿੱਦਾਂ ਤੋਂ ਚੜਿਆ ਨਹੀਂ ਜਾ ਰਿਹਾ ਸੀਗਾ?
ਮੈਂ ਖੁਦ ਆਂਦਾ ਰਹਿੰਦਾ ਸਟੇਸ਼ਨ ਤੇ, ਮੈਂ ਕਿੰਨੇ ਸਾਲ ਤੋਂ ਪਿੱਛੇ ਆਂਦਾ ਰਹਿੰਦਾ ਸਟੇਸ਼ਨ ਤੇ, ਤੇ ਜਦੋਂ ਵੀ ਮੈਂ ਆਂਦਾ ਸੀ ਤੇ ਪੌੜੀਆਂ ਵਾਲਾ ਪੁੱਲ ਇੰਨਾ ਵੱਡਾ ਹੈ, ਤੁਸੀਂ ਆਮ ਸਾਰਾ ਸ਼ਹਿਰ ਵਾਸੀ ਮੇਰੇ ਹਿਸਾਬ ਨਾਲ ਆਈ ਹੋਣੇ, ਦੇਖਿਆ ਹੋਣਾ ਸਾਰਿਆਂ ਨੇ, ਕੋਈ ਵੀ ਚੜ੍ਹਦਾ ਤਾਂ ਚੜ੍ਹ ਕੇ ਅਗਲਾ ਇਹੀ ਕਹਿੰਦਾ ਹੋਣਾ ਕਿ ਇਹ ਐਡਾ ਵੱਡਾ ਪੁੱਲ ਬਣਾਤਾ।
ਠੀਕ ਹੈ, ਹਾਂ ਬਿਲਕੁਲ ਬਿਲਕੁਲ ਹਾਂ
ਤੇ ਫਿਰ ਮੇਰੇ ਮਨ 'ਚ ਉਦੋਂ ਆਇਆ ਕਿ ਯਾਰ ਵੱਡੇ ਵੱਡੇ ਸਟੇਸ਼ਨ ਲਿਫਟਾਂ ਲੱਗੀਆਂ ਹੋਈਆਂ, ਦਿੱਲੀ ਲੱਗੀਆਂ ਹੋਈਆਂ, ਚੰਡੀਗੜ੍ਹ ਲੱਗੀਆਂ ਹੋਈਆਂ, ਤਾਂ ਸਾਡੇ ਸਟੇਸ਼ਨ ਤੇ ਵੀ ਹੋਣੀ ਚਾਹੀਦੀ ਹੈ।
ਹਾਂ ਹੂੰ
ਉੱਥੇ ਵੀ ਤਾਂ ਪੈਸੰਜਰ ਹੀ ਨੇ, ਜਿਹੜੇ ਪੈਸੰਜਰ ਇੱਥੇ ਉਹੀ ਪੈਸੰਜਰ ਉੱਥੇ ਹੈ।
ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਜਿਹੜਾ ਕੰਮ ਤੁਸੀਂ ਕਰਾਇਆ ਇਹ ਕਿਸੇ ਲੀਡਰ ਨੂੰ ਕਰਵਾਉਣਾ ਚਾਹੀਦਾ ਸੀਗਾ?
ਨਹੀਂ ਚਲੋ ਦੇਖੋ ਜੀ, ਕੰਮ ਤਾਂ ਜੋ ਲੀਡਰਾਂ ਦੇ ਹੁੰਦੇ ਆ, ਪਰ ਇੱਕ ਸੋਸ਼ਲ ਐਕਟੀਵਿਟੀ, ਅਸੀਂ ਵੀ ਸ਼ਹਿਰ ਦੇ ਵਸਨੀਕ ਆ, ਸ਼ਹਿਰ ਦੇ ਵਸਨੀਕ ਦੇ ਵਿੱਚੋਂ ਸਾਰੇ ਨੌਜਵਾਨਾਂ ਨੂੰ ਮੇਰੀ ਅਪੀਲ ਹੈ, ਕਿਤੇ ਦਿੱਕਤ ਆਉਂਦੀ ਹੈ ਬੋਲੋ, ਬੋਲਣਾ ਚਾਹੀਦਾ ਜੀ, ਬੋਲੋਗੇ ਤਾਂ ਹੀ ਉਹਦਾ ਕੋਈ ਸੋਲੂਸ਼ਨ ਨਿਕਲੇਗਾ।
ਹੂੰ ਹੂੰ ਹੂੰ
ਆਪਾਂ ਵੀਡੀਓ ਪਾ ਕੇ ਚਲੇ ਜਾਂਦੇ ਆ ਕਿ ਆ ਇੱਥੇ ਆਹ ਹੋ ਰਿਹਾ, ਅਸੀਂ ਕਦੀ ਕਿਸੇ ਅਫਸਰ ਨੂੰ ਜਾ ਕੇ ਦੱਸਿਆ ਆਪਣੇ ਸ਼ਹਿਰ ਦੇ ਕਿ ਹਾਂਜੀ ਸਰ ਇੱਥੇ ਆਹ ਦਿੱਕਤ ਆ ਰਹੀ ਹੈ? ਨਹੀਂ। ਆਪਾਂ ਵੀਡੀਓ ਪਾ ਦਿੰਦੇ ਆ WhatsApp ਤੇ ਕਿ ਹਾਂ ਜੀ ਆਹ ਦਿੱਕਤ ਹੈ ਜੀ, ਕੋਈ ਬੋਲਦਾ ਨਹੀਂ। ਕਦੀ ਆਪਾਂ ਕੰਪਲੇਂਟ ਲੈ ਕੇ ਗਏ ਅਫਸਰ ਕੋਲ? ਕਦੀ ਨਹੀਂ ਜਾਂਦੇ ਆਪਾਂ, ਤਾਂ ਆਪਾਂ ਨੂੰ ਜਾਣਾ ਚਾਹੀਦਾ। ਮੈਂ ਵੀ ਪਹਿਲਾ ਸਟੈਪ, ਮੈਂ ਵੀ ਪਹਿਲਾਂ ਸਟੇਸ਼ਨ ਤੋਂ ਹੀ ਸ਼ੁਰੂ ਹੋ ਕੇ ਮੈਂ ਡੀਆਰਐਮ ਅੰਬਾਲਾ ਤੱਕ ਗਿਆ। ਡੀਆਰਐਮ ਅੰਬਾਲਾ ਨਾਲ ਮੇਰੀ ਕਿੰਨੀਆਂ ਮੀਟਿੰਗਸ ਹੋਈਆਂ, ਬਹੁਤ ਮੀਟਿੰਗਾਂ ਹੋਈਆਂ ਸਾਡੀਆਂ।
ਪਹਿਲਾ ਸਟੈਪ ਕਿੱਥੇ ਚੁੱਕਿਆ ਸੀਗਾ?
ਡਿਵੀਜ਼ਨ ਹੈ ਜੀ ਅੰਬਾਲਾ ਹੀ।
ਅੰਬਾਲਾ ਡਿਵੀਜ਼ਨ, ਅੰਬਾਲਾ ਡਿਵੀਜ਼ਨ ਨਾਲ ਗੱਲ ਕੀਤੀ।
ਹਾਂ ਜੀ, ਬਹੁਤ ਮੈਂ ਧੰਨਵਾਦ ਕਰਦਾ ਡੀਆਰਐਮ ਅੰਬਾਲਾ ਦਾ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਕੋਆਪਰੇਟ ਕੀਤਾ, ਜਦੋਂ ਮਰਜ਼ੀ ਚੱਲ ਜਾਓ ਜੀ।
ਹੂੰ ਕਿਸੇ ਰਾਜਪੁਰਾ ਦੇ ਕੋਈ ਉੱਚ ਅਧਿਕਾਰੀ ਨੇ, ਕੋਈ ਅਥਾਰਟੀ ਨੇ ਕੋਈ ਐਪਰੀਸ਼ੀਏਟ ਕੀਤਾ ਤੁਹਾਨੂੰ ਇਸ ਗੱਲ ਪਿੱਛੇ?
ਮੈਨੂੰ ਐਸਡੀਐਮ ਸਾਹਿਬ ਨੇ ਬਹੁਤ ਐਪਰੀਸ਼ੀਏਟ ਕੀਤਾ ਜੀ, ਐਸਡੀਐਮ ਸਾਹਿਬ ਬਹੁਤ
ਹੂੰ ਕਿਹੜੇ ਐਸਡੀਐਮ ਸਾਹਿਬ ਜਿਹੜੇ ਹੁਣ ਆਏ ਨਵੇਂ?
ਨਹੀਂ, ਰਵਿੰਦਰ ਸਿੰਘ ਜੀ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਤੇ ਹੁਣ ਵਾਲੇ ਅਵਿਕੇਸ਼ ਗੁਪਤਾ ਜੀ ਨੇ ਬਹੁਤ ਐਪਰੀਸ਼ੀਏਟ ਕੀਤਾ ਜੀ ਮੈਨੂੰ।
ਹੂੰ
ਤੇ ਮੈਂ ਦੱਸਣਾ ਚਾਹਾਂਗਾ ਕਿ ਆਪਣੇ ਨਾ ਨੈਸ਼ਨਲ ਹਾਈਵੇ ਜਿਹੜਾ ਗਗਨ ਚੌਂਕ ਤੇ ਪੁਲ ਬਣਾ ਰਹੇ ਆ, ਤੇ ਉੱਥੇ ਤੁਸੀਂ ਦੇਖਿਆ ਹੋਣਾ ਕਿ ਗਗਨ ਚੌਂਕ ਤੇ ਚਾਰੋਂ ਸਾਈਡਾਂ ਤੇ ਗਗਨ ਈਗਲ ਮੋਟਲ ਵਾਲੀ ਸਾਈਡ, ਮਯੂਰ ਵਾਲੀ ਸਾਈਡ, ਸਰਹੰਦ ਰੋਡ, ਸਾਰਿਆਂ ਦੇ ਉੱਤੇ ਤੁਸੀਂ ਬਹੁਤ ਵੱਡੇ ਵੱਡੇ ਟੋਏ ਪਏ ਹੋਏ ਨੇ, ਤੁਸੀਂ ਦੇਖਿਆ ਹੀ ਹੋਏਗਾ।
ਹੂੰ ਹੂੰ ਹੂੰ
ਤੇ ਲੋਕ ਕਾਫੀ ਪਰੇਸ਼ਾਨ ਹੈ, ਮੈਨੂੰ ਲੱਗਦਾ ਸਾਲ ਹੋਣ ਵਾਲਾ ਹੋ ਗਿਆ ਜੀ। ਤੇ ਮੈਂ ਇਹਦੀ ਕੰਪਲੇਂਟ ਇਹਨਾਂ ਦੀ ਦਿੱਲੀ ਪਾਈ, ਦਿੱਲੀ ਸਾਡੀ ਮੀਟਿੰਗ ਹੋਈ, ਮੈਨੂੰ ਉੱਥੋਂ ਤੋਂ ਜਵਾਬ ਆਇਆ ਦਿੱਲੀ ਤੋਂ ਕਿ ਹਾਂਜੀ ਅਸੀਂ ਇੰਨੀ ਤਰੀਕ ਤੱਕ ਬਣਾ ਦਾਂਗੇ।
ਹੂੰ ਹੂੰ ਹੂੰ
ਇਹਨਾਂ ਨੇ ਮੇਰੇ ਤੋਂ ਛੱਬੀ ਸਤੰਬਰ ਲਾਸਟ ਮੰਗੀ ਸੀ ਕਿ ਅਸੀਂ ਨਲਾਸ ਪੁਲ ਚਾਲੂ ਕਰ ਦਾਂਗੇ।
ਹੂੰ ਹੂੰ
ਚਲੋ ਉਹ ਤਾਂ ਤਕਰੀਬਨ ਨੇੜੇ ਹੀ ਹੈ। ਤੇ ਬਾਕੀ ਰਹੀ ਗੱਲ ਸਲੀਪਰ ਉਹਦੀ ਟੁੱਟੀਆਂ ਹੋਈਆਂ, ਉੱਥੇ ਲੁੱਕ ਪੈਣ ਦਾ ਕੰਮ ਸਭ ਤੋਂ ਪਹਿਲ ਹੈ। ਜਿਹੜਾ ਜਾਮ ਲੱਗਦਾ ਹੈ ਨਾ ਜੀ, ਇਹ ਖੱਡਿਆਂ ਕਰਕੇ ਹੀ ਜਾਮ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ
ਐਡੇ ਐਡੇ ਖੱਡੇ ਹੈਗੇ ਤਾਂ ਇੰਨਾ ਜਾਮ ਲੱਗਦਾ ਹੈਗਾ। ਤੇ ਜਾਮ ਨੂੰ ਦੂਰ ਕਰਨ ਲਈ ਮੈਂ ਪ੍ਰਸ਼ਾਸਨ ਨੂੰ ਇੱਕ ਚਿੱਠੀ ਪਾਈ। ਚਲੋ ਜੀ, ਇਹ ਚਿੱਠੀ ਮੇਰੇ ਕੋਲ ਆਈ, ਮੈਂ ਆਪਣੇ ਹਲਕੇ ਦੇ ਇੱਥੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ। ਐਸਡੀਐਮ ਸਾਹਿਬ ਨਾਲ ਫਿਰ ਸਾਡੀ ਮੁਲਾਕਾਤ ਹੋਈ। ਐਸਡੀਐਮ ਸਾਹਿਬ ਨੇ ਐਨਐਚਆਈ ਵਾਲਿਆਂ ਨੂੰ, ਅਫਸਰਾਂ ਨੂੰ ਬੁਲਾ ਕੇ ਉਹਨਾਂ ਨਾਲ ਵੀ ਮੁਲਾਕਾਤ ਕੀਤੀ।
ਹੂੰ
ਸਾਡੀ ਦੋ ਵਾਰੀ ਐਸਡੀਐਮ ਸਾਹਿਬ ਦੇ ਨਾਲ ਉੱਥੇ ਮੁਲਾਕਾਤ ਹੋਈ, ਅਫਸਰ ਵੀ ਆਏ। ਤੇ ਐਂਡੇ ਤੁਹਾਨੂੰ ਦੱਸਣਾ ਚਾਹਾਂਗੇ, ਅਸੀਂ ਉਹਨਾਂ ਤੇ ਫਿਰ ਇੱਕ ਸੌ ਤੇਤੀ ਦਾ ਆਈਪੀਸੀ ਲਾਇਆ ਹੋਇਆ, ਐਸਡੀਐਮ ਕੋਰਟ 'ਚ ਮੈਂ ਲਾਇਆ ਹੋਇਆ ਜੀ, ਨੈਸ਼ਨਲ ਹਾਈਵੇ ਦਾ। ਇਹ ਤਿੰਨ ਤਰੀਕ ਨੂੰ ਤਰੀਕ ਵੀ ਹੈ ਜੀ ਉੱਥੇ। ਮੈਂ ਜਲਦੀ ਪੂਰਾ ਕਰੋ ਇਹਨੂੰ, ਬਣਾਓ ਖੱਡਿਆਂ ਨੂੰ।
ਹੂੰ
ਜਿਹੜਾ ਕੰਟਰੈਕਟਰ ਨੇ ਤਾਂ ਪੁੱਲ ਬਣਾਉਣਾ ਹੈ ਜੀ, ਜਿਹੜੇ ਖੱਡੇ ਬਣੇ ਨਾ ਸਰਵਿਸ ਰੋਡ ਦੇ ਖੱਡੇ ਆ, ਉਹ ਤਾਂ ਆਮ ਰੂਟੀਨ 'ਚ ਬਣਾਉਂਦੇ ਆ ਜੀ, ਆਮ ਰੂਟੀਨ 'ਚ ਬਣਦੀ ਉਹ ਤਾਂ ਨੈਸ਼ਨਲ ਹਾਈਵੇ ਬਣਾਉਂਦਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਨੈਸ਼ਨਲ ਹਾਈਵੇ ਚੁਤਾਲੀ ਸਭ ਤੋਂ ਵੱਡਾ ਹਾਈਵੇ ਹੈ ਜੀ ਜੰਮੂ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਦਾ, ਤੇ ਇਹਦਾ ਸਭ ਤੋਂ ਪਹਿਲ ਹੈ।
ਹੂੰ ਹੂੰ
ਤੇ ਮੈਂ ਦੱਸਣਾ ਇਹ ਵੀ ਚਾਹਾਂਗਾ, ਪਿੱਛੇ ਨਾ ਜੀ ਵੀਡੀਓ ਬਹੁਤ ਲੋਕ ਪਾਉਂਦੇ ਆ ਕਿ ਲੋਕ ਵੀਡੀਓ ਨਾ ਪਾਓ, ਇੱਕ ਇਕੱਠੇ ਹੋ, ਆਪਾਂ ਸਾਰੇ ਪ੍ਰਸ਼ਾਸਨ ਨਾਲ ਗੱਲ ਕਰਦੇ ਆ, ਨੈਸ਼ਨਲ ਹਾਈਵੇ ਅਧਿਕਾਰੀਆਂ ਨਾਲ ਗੱਲ ਕਰਦੇ ਆ, ਆਪਾਂ ਵੀਡੀਓ ਪਾ ਕੇ ਚਲੇ ਜਾਂਦੇ ਆ।
ਹੂੰ ਹੂੰ ਹੂੰ
ਵੀਡੀਓ ਕੋਈ ਇਹਦਾ ਹੱਲ ਨਹੀਂ ਹੈਗਾ ਜੀ, ਅਧਿਕਾਰੀਆਂ ਤੱਕ ਤਾਂ ਵੀਡੀਓ ਪਹੁੰਚਦੀਆਂ ਨਹੀਂ ਹੈਗੀਆਂ।
ਹੂੰ ਹੂੰ ਬਿਲਕੁਲ ਗੱਲ ਸਹੀ ਹੈ ਤੁਹਾਡੀ।
ਠੀਕ ਹੈ ਜੀ।
ਹਾਂ।
ਤਾਂ ਮੈਂ ਕਹਿੰਦਾ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਜੀ।
ਹੂੰ
ਜਾਗਰੂਕ ਹੋਵੋਗੇ ਤੁਸੀਂ ਸ਼ਹਿਰ 'ਚ ਜੋ ਮਰਜ਼ੀ ਕੰਮ ਕਰਾ ਲਓ, ਜਾਗਰੂਕ ਹੋਵੋ ਬਸ।
ਹੂੰ ਇਹ ਚੀਜ਼ ਕੀ ਹੈ ਜਿਹੜਾ ਤੁਹਾਡੇ ਹੱਥ ਦੇ ਵਿੱਚ ਪਿਆ?
ਇਹ ਜਿਹੜੇ ਇਹਦੇ ਲਿਫਟਾਂ ਦੇ ਟੈਂਡਰ ਡਾਕੂਮੈਂਟ ਨੇ ਜੀ, ਇਹ ਜਿਹੜੇ ਟੈਂਡਰ ਲੱਗੇ ਹੋਏ ਨੇ ਜੀ।
ਹਾਂ, ਠੀਕ ਹੈ,
ਆ ਆ ਟੈਂਡਰ ਲੱਗਿਆ ਸੀ ਆਪਣਾ ਸਟੇਸ਼ਨ ਦਾ ਲੱਗਿਆ ਹੋਇਆ ਜੀ, ਆਹ ਦੇਖੋ ਜੀ, ਇੱਕ ਕਰੋੜ ਚੁਰੰਜਾ ਲੱਖ।
ਠੀਕ ਹੈ ਜੀ। ਹਾਂ, ਇੱਕ ਕਰੋੜ ਚੁਰੰਜਾ ਲੱਖ ਸੰਤਾਲੀ ਹਜ਼ਾਰ ਤਿੰਨ ਸੌ ਬਾਨਵੇਂ ਟੈਂਡਰ ਦੀਆਂ।
ਹਾਂਜੀ ਹਾਂਜੀ ਹਾਂਜੀ, ਸਾਰੇ ਟੈਂਡਰ ਦੇ ਡਾਕੂਮੈਂਟ ਨੇ, ਸਾਰੇ ਡਾਕੂਮੈਂਟ ਟੈਂਡਰ ਦੇ ਹੀ ਨੇ ਜੀ ਇਹ।
ਹੂੰ ਕਿੰਨਾ ਸਮਾਂ ਲੱਗ ਗਿਆ ਹੁਣ ਤੱਕ ਤੁਹਾਡਾ ਆਹ ਜਿਹੜੀ ਲਿਫਟਾਂ ਤਿਆਰ ਹੋਣੇ ਦਾ ਕਿੰਨਾ ਸਮਾਂ ਲੱਗ ਸਕਦਾ ਹੋਰ?
ਇਹਨੂੰ ਬਸ ਨਵੇਂ ਸਾਲ ਤੇ ਆਪਣੇ ਲਈ ਚਾਲੂ ਹੈ ਜੀ ਇਹ, ਜਨਵਰੀ ਦੇ ਵਿੱਚ ਆਪਣੇ ਲਈ।
ਚਾਲੂ ਹੈ। ਫਿਰ ਓਪਨਿੰਗ ਕੌਣ ਕਰਨ ਆ ਰਿਹਾ?
ਦੇਖੋ ਜੀ, ਆਪਾਂ ਡਿਵੀਜ਼ਨ 'ਚ Ravneet bittu ਜੀ ਨਾਲ ਵੀ ਗੱਲ ਕਰਾਂਗੇ, ਆਪਣੇ ਮੰਤਰੀ ਨੇ ਸਟੇਟ ਦੇ, ਤੇ ਡੀਆਰਐਮ ਸਾਹਿਬ ਅੰਬਾਲਾ ਤੋਂ ਹੋ ਗਏ।
ਠੀਕ ਹੈ। ਹੂੰ ਹੂੰ
ਤੇ ਮੇਰੀ ਇੱਕ ਮਨੋਂ ਇੱਛਾ ਹੈ ਕਿ ਆਪਣੇ ਸ਼ਹਿਰ ਦੇ ਸੀਨੀਅਰ ਸਿਟੀਜ਼ਨ ਤੋਂ ਅਸੀਂ ਪਹਿਲ ਉਦਘਾਟਨ ਕਰਾਈਏ। ਸਭ ਤੋਂ ਪਹਿਲਾਂ ਮੇਰੀ ਇੱਛਾ ਇਹੀ ਹੈ ਕਿ ਮੈਂ ਬਿੱਟੂ ਜੀ ਨਾਲ ਵੀ ਇਹੀ ਗੱਲ ਕੀਤੀ ਹੈ ਕਿ ਆਪਾਂ ਸ਼ਹਿਰ ਦੇ ਪਹਿਲਾਂ ਬਜ਼ੁਰਗਾਂ ਨੂੰ ਜਿੱਦਣ ਉਦਘਾਟਨ ਵਾਲੇ ਦਿਨ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਚਾਲੂ ਕਰਵਾਉਣੀ ਹੈ।
ਹੂੰ ਅੱਛਾ ਬਾਜਵਾ ਜੀ, ਇੱਕ ਸਭ ਤੋਂ ਮੇਨ ਗੱਲ ਮੈਂ ਤੁਹਾਡੇ ਤੋਂ ਪੁੱਛਣੀ ਚਾਹੁੰਦਾ, ਲੋਕ ਪੁੱਛਦੇ ਆ ਕਿ ਜਿਹੜਾ ਬਾਜਵਾ ਇੰਨਾ ਐਕਟਿਵ ਹੈ, ਕਾਰਨ ਕੀ ਹੈ?
ਮੇਰੀ ਇਹ ਇੱਛਾ ਹੈ ਜੀ ਪਹਿਲਾਂ। ਹਾਂਜੀ ਹਾਂਜੀ।
ਕਿਤੇ ਅਗਲੇ ਵਾਰੀ ਐਮਐਲਏ ਦੀ ਸੀਟ ਲ- ਵਾਸਤੇ ਤਾਂ ਨਹੀਂ ਚੋਣ ਲ- ਕਰ ਰਿਹਾ ਇਹ?
ਨਹੀਂ ਜੀ, ਦੇਖੋ ਜੀ, ਆਪਣਾ ਸ਼ਹਿਰ ਹੈਗਾ, ਠੀਕ ਹੈ, ਆਪਣੇ ਸ਼ਹਿਰ 'ਚ ਕੋਈ ਦਿੱਕਤ ਆਉਂਦੀ ਹੈ, ਮੈਨੂੰ ਆਦਤ ਹੈ ਜੀ, ਕਿਤੇ ਵੀ ਕੋਈ ਦਿੱਕਤ ਹੈ ਨਾ ਮੈਂ ਖੜ ਜਾਂਦਾ ਜੀ।
ਹੂੰ ਹਾਂ, ਇਹ ਮੇਰਾ ਸਵਾਲ ਨਹੀਂ ਹੈ, ਲੋਕਾਂ ਦਾ ਸਵਾਲ ਹੈ ਕਿ ਕਿਤੇ ਬਾਜਵਾ ਇੰਨਾ ਐਕਟਿਵ ਹੋ ਰਿਹਾ ਇਹ ਤੇ ਵੀ ਕਿਤੇ ਐਮਐਲਏ ਦੀ ਸੀਟ ਲੜਨ ਲਈ ਤਾਂ ਨਹੀਂ?
ਮੈਂ ਨਾ ਨਹੀਂ ਜੀ, ਦੇਖੋ ਜੀ, ਸੋਸ਼ਲ ਵਰਕਰ ਦੇ ਤੌਰ ਤੇ ਮੈਂ ਕੰਮ ਕਰ ਰਿਹਾ, ਇਹ ਆਪਣੇ ਸ਼ਹਿਰ ਦੇ ਹਰ ਨੌਜਵਾਨ ਨੂੰ ਕਰਨਾ ਚਾਹੀਦਾ।
ਹਾਂ। ਹੂੰ
ਮੈਂ ਹੋਰ ਸ਼ਹਿਰਾਂ ਦੀ ਗੱਲ ਨਹੀਂ ਕਰਦਾ, ਆਪਣੇ ਇਕੱਲੇ ਸ਼ਹਿਰ ਦੀ ਗੱਲ ਕਰਦਾ।
ਹੂੰ
ਕਿ ਆਪਣੇ ਸ਼ਹਿਰ ਦੇ ਨੌਜਵਾਨਾਂ ਨੂੰ ਕਿਤੇ ਗਲਤ ਹੋ ਰਿਹਾ ਨਾ ਬੋਲੋ। ਆਪਾਂ ਕਹਿ ਦਿੰਦੇ ਆ ਕਿ ਆਪਾਂ ਨੂੰ ਕੀ, ਸਾਡਾ ਕੀ ਹੈ, ਬੋਲੋਗੇ ਤਾਂ ਹੀ ਹੈ ਨਾ।
ਹੂੰ
ਜੇ ਅੱਜ ਮੈਂ ਉਰੇ ਬੋਲ ਰਿਹਾ ਤਾਂ ਹੀ ਕੰਮ ਹੋ ਰਿਹਾ ਇੱਥੇ।
ਬਿਲਕੁਲ ਬਿਲਕੁਲ
ਠੀਕ ਹੈ ਜੀ, ਆਪਾਂ ਬੋਲੇ ਆ, ਡਿਵੀਜ਼ਨ ਤੱਕ ਆਪਣੀ ਗੁਹਾਰ ਗਈ ਹੈ ਤਾਂ ਡਿਵੀਜ਼ਨ ਨੇ ਸਾਡੀ ਸੁਣੀ ਹੈ।
ਹੂੰ
ਜੀ ਕੋਈ ਵੀ ਆਪਣੇ ਸ਼ਹਿਰ ਦਾ ਕੰਮ ਹੈ, ਚਾਹੇ ਜਨਤਾ ਸਕੂਲ ਵਾਲਾ ਪੁਲ ਤੁਹਾਡੇ ਸਾਹਮਣੇ ਸੀ, ਕਿੰਨੀ ਦਿੱਕਤਾਂ ਸੀ ਜੀ ਉਹਦੀ।
ਹੂੰ ਹੂੰ
ਮੇਰੇ ਕੋਲ ਪੰਜ ਸੌ ਪੇਜਾਂ ਦੀ ਫਾਈਲ ਬਣੀ ਪਈ ਮੇਰੇ ਘਰ, ਉੱਥੇ ਕੀ ਕੀ ਦਿੱਕਤਾਂ ਸੀ, ਕਿੱਥੇ ਕਿੱਥੇ ਕੀ ਕੀ ਕੰਮ ਕਰਵਾਇਆ। ਬੋਲਣਾ ਚਾਹੀਦਾ। ਕੋਈ ਅਫਸਰ ਜਿਹੜੇ ਲੱਗੇ ਨੇ ਉਹ ਵੀ ਆਪਣੇ ਅਫਸਰ ਵੀ ਨਾ ਦੇਖੋ ਇਨਸਾਨ ਹੀ ਨੇ, ਕੋਈ ਰੱਬ ਥੋੜ੍ਹੇ ਹੈਗੇ, ਉਹ ਵੀ ਇਨਸਾਨ ਹੈ। ਆਪਾਂ ਨੂੰ ਮਿਲਾਂਗੇ, ਵੱਡੇ ਤੋਂ ਵੱਡੇ I S, I P S, P C S ਅਫਸਰ ਬੈਠੇ ਨੇ, ਉਹ ਬਹੁਤ ਵਧੀਆ ਇਨਸਾਨ ਨੇ ਜੀ, ਉਹ ਬਹੁਤ ਵਧੀਆ ਅਫਸਰ ਨੇ।
ਦਿੱਕਤ ਕਿੱਥੇ ਕਿੱਥੇ ਆਈ ਹੈ ਹੁਣ ਤੱਕ ਤੁਹਾਨੂੰ? ਕਿਹੜੀ ਕਿਹੜੀ ਚੀਜ਼ਾਂ ਦਾ ਮਤਲਬ ਸਾਹਮਣਾ ਕਰਨਾ ਪਿਆ? ਕਈ ਵਾਰੀ ਇਸ ਤਰ੍ਹਾਂ ਲੇਬਰ ਕਹਿ ਦਿੰਦੀ ਆ ਕਿ ਯਾਰ ਸਾਨੂੰ ਵੀ ਕੋਈ ਰੋਟੀ ਦਾ ਪ੍ਰਬੰਧ ਕਰੋ, ਚਾਹ ਦਾ ਪ੍ਰਬੰਧ ਕਰੋ, ਇਹ ਕਿਹਨਾਂ ਵੱਲੋਂ ਕੀਤਾ ਜਾ ਰਿਹਾ?
ਨਹੀਂ ਦੇਖੋ ਜੀ, ਲੇਬਰ ਨੂੰ ਮੈਂ ਜਦੋਂ ਵੀ ਆਉਣਾ, ਜੋ ਮਰਜ਼ੀ ਖਾਣਾ ਪੀਣਾ ਜੇ ਮੈਂ ਆਉਣਾ, ਵੈਸੇ ਮੈਂ ਲੈ ਕੇ ਹੀ ਆਉਣਾ ਜੀ।
ਹੂੰ
ਮੈਂ ਕਦੀ ਚਾਹ ਲਿਆਇਆ, ਕੋਲਡ ਡਰਿੰਕ ਲਿਆਇਆ, ਉਹ ਮੈਂ ਆਪ ਹੀ ਲਿਆਉਣਾ ਜੀ। ਮੈਨੂੰ ਇਹ ਮੈਨੂੰ ਕਹਿੰਦੇ ਵੀ ਨਹੀਂ ਹੈਗੇ ਲੇਬਰ ਵਾਲੇ, ਮੈਂ ਆਪ ਹੀ ਲਿਆਉਣਾ ਜੀ।
ਇਹ ਇਹ ਤਿੰਨੇ ਲਿਫਟਾਂ ਦਾ ਸੇਮ ਚੱਲ ਰਿਹਾ ਕੰਮ ਜਾਂ ਪਹਿਲੀ ਲਿਫਟ ਦਾ ਇੱਕ ਇੱਕ ਚੱਲ ਰਿਹਾ ਇਕੱਲੀ ਇਕੱਲੀ?
ਨਹੀਂ ਨਹੀਂ, ਇਹ ਪਹਿਲੀ ਦੇਖੋ ਜੀ, ਉੱਧਰ ਫੈਬਰੀਕੇਸ਼ਨ ਹੋ ਜਾਏਗੀ, ਕੱਲ੍ਹ ਤੋਂ ਆਪਣੀ ਫੈਬਰੀਕੇਸ਼ਨ ਸ਼ੁਰੂ ਹੋ ਜਾਏਗੀ ਉਰੇ, ਤੇ ਦੋ ਤਿੰਨ ਦਿਨ ਫੈਬਰੀਕੇਸ਼ਨ ਹੋ ਜਾਏਗੀ ਤੇ ਦੂਸਰੀ ਲਿਫਟ ਇੱਧਰ ਫੈਬਰੀਕੇਸ਼ਨ ਹੋ ਜਾਊਗੀ ਜੀ।
ਠੀਕ ਹੈ, ਮਤਲਬ ਤਿੰਨਾਂ ਦਾ ਹੀ ਚੱਲ ਰਿਹਾ ਕੰਮ।
ਇਹ ਦੋਨੋਂ ਪਹਿਲਾਂ ਤਿੰਨਾਂ ਦਾ ਚੱਲ ਰਿਹਾ ਜੀ, ਉਹ ਤੀਜੇ ਪਲੇਟਫਾਰਮ 'ਤੇ ਚੱਲ ਪਿਆ ਕੰਮ।
ਹਾਂ,
ਪਹਿਲਾਂ ਦੋ ਚਾਲੂ ਹੋ ਜਾਣਗੀਆਂ, ਪਹਿਲਾਂ ਦੀ ਸਟਾਰਟਿੰਗ ਵਾਲੀ ਜਦ ਸਟੇਸ਼ਨ ਤੇ ਐਂਟਰੀ ਕਰਦੇ ਹਾਂ, ਸਟੇਸ਼ਨ ਜਦੋਂ ਐਂਟਰੀ ਕਰਦੇ ਹਾਂ ਉਹ ਵਾਲੀ, ਤੇ ਇੱਕ ਨੰਬਰ ਪਲੇਟਫਾਰਮ ਵਾਲੀ।
ਕਿੰਨੇ ਕਿੰਨੇ ਨੰਬਰ ਵਾਲੀ ਪਹਿਲਾਂ ਚਾਲੂ ਕਰ ਰਹੇ ਹੋ? ਇੱਕ ਨੰਬਰ। ਅੱਛਾ।
ਹਾਂਜੀ ਹਾਂਜੀ, ਨਾਲ ਨਾਲ ਤਿੰਨ ਨੰਬਰ ਪਲੇਟਫਾਰਮ ਵਾਲੀ 'ਚ ਵੀ ਥੋੜ੍ਹਾ ਦਿੱਕਤ ਹੈਗੀ, ਉੱਧਰ ਜਗ੍ਹਾ ਨਹੀਂ ਹੈਗੀ ਐਂਟਰੀ ਕਰਨ ਦੀ। ਜੇ ਕੋਈ ਜੇਸੀਬੀ ਕ੍ਰੇਨ ਲੈ ਕੇ ਆਣੀ ਹੈ, ਕੋਈ ਜਗ੍ਹਾ ਨਹੀਂ ਹੈਗੀ ਉੱਧਰ ਵੜਨ ਦੀ। ਉਹ ਸਾਈਡ ਤੇ ਅੱਗੇ ਥੋੜੀ ਫੈਂਸਿੰਗ ਹਟਾ ਕੇ ਕ੍ਰੇਨ ਅੰਦਰ ਆਊਗੀ, ਉਹ ਥੋੜਾ ਉਹ ਵੀ ਤੇਜ਼ੀ ਨਾਲ ਚੱਲ ਰਿਹਾ, ਪਰ ਪਹਿਲਾਂ ਦੋ ਹੀ ਚਾਲੂ ਹੋ ਜਾਣਗੀਆਂ ਜੀ। ਸਭ ਤੋਂ ਪਹਿਲਾਂ ਦੋ ਚਾਲੂ ਹੋ ਜਾਣਗੀਆਂ, ਉਹ ਤੀਜੀ ਵੀ ਨਾਲ ਨਾਲ ਲੱਗਦੇ ਲੱਗਦੇ ਉਹ ਵੀ ਮੇਰੇ ਹਿਸਾਬ ਨਾਲ ਜ਼ੋਰ ਮਾਰ ਕੇ ਵੀਹ ਪੱਚੀ ਦਿਨ 'ਚ ਉਹ ਵੀ ਚਾਲੂ ਹੋ ਜਾਏਗੀ।
ਹੂੰ ਸੋ ਇਹ ਸੀਗੇ ਨਵਜੋਤ ਬਾਜਵਾ ਜੀ, ਇਹਨਾਂ ਨਾਲ ਅਸੀਂ ਮੁਲਾਕਾਤ ਕੀਤੀ ਹੈ। ਬੜੀ ਸੋਹਣੀ ਆਪਣਾ ਪੱਖ ਰੱਖਿਆ ਇਹਨਾਂ ਨੇ, ਤੇ ਆਪਣਾ ਪੱਖ ਰੱਖਦੇ ਹੀ ਇਹਨਾਂ ਨੇ ਇਹ ਵੀ ਗੱਲ ਦੱਸੀ ਹੈ ਕਿ ਜਿਹੜੀਆਂ ਲਿਫਟਾਂ ਇਹ ਬਹੁਤ ਜਲਦ ਤਿਆਰ ਹੋਣ ਜਾ ਰਹੀਆਂ। ਇਹ ਘੱਟੋ ਘੱਟ ਹੀ ਮੇਰੇ ਹਿਸਾਬ ਨਾਲ ਇੱਕ ਸਾਲ ਹੋ ਗਿਆ ਬਾਜਵਾ ਜੀ ਨੂੰ ਲਿਫਟਾਂ ਦੇ ਪਿੱਛੇ ਪਏ ਨੂੰ। ਇੱਕ ਨਵੀਂ ਖਬਰ ਲੈ ਕੇ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇੰਨੀ ਕੁ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ Babbu Dilhord.